ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੇ ਪੰਜਾਬ ਦੇ ਵਿੱਚ ਘੜੰਮ ਚੌਧਰੀ ਨੇ, ਖਾਸ ਕਰਕੇ ਸਿੱਖਾਂ ਦੇ ਵਿੱਚ, ਮੈਂ ਉਹਨਾਂ ਦੀ ਅੱਜ ਗੱਲਬਾਤ ਕਰ ਰਹੀ ਹਾਂ। ਇਹਨਾਂ ਦੀ ਜ਼ੁਬਾਨ ਤੇ ਜਾਂ ਤਾਂ ਸ਼ਬਦ ਹੋਣਗੇ, ਸਾਨੂੰ ਬਾਜਾਂ ਵਾਲੇ ਦੀ ਲੋੜ ਹੈ, ਜਾਂ ਕਹਿਣਗੇ ਸਾਨੂੰ ਭਿੰਡਰਾਂ ਵਾਲੇ ਦੀ ਲੋੜ ਹੈ, ਹੁਣ ਕਹਿਣਗੇ ਸਾਨੂੰ ਅੰਮ੍ਰਿਤਪਾਲ ਦੀ ਲੋੜ ਹੈ, ਕੋਈ ਕਹੂ ਸਾਨੂੰ ਦੀਪ ਸਿੱਧੂ ਦੀ ਲੋੜ ਹੈ। ਜਾਣੀ ਕਿ ਇਹਨਾਂ ਨੇ ਆਪ ਨਹੀਂ ਕੱਖ ਵੀ ਕਰਨਾ, ਦੂਜਿਆਂ ਦਾ ਸਹਾਰਾ ਲੈਣਾ, ਦੂਜਿਆਂ ਦੇ ਨਾਂ ਤੇ ਲੋਕਾਂ ਨੂੰ ਭੜਕਾਉਣਾ। ਇਹ ਉਹ ਲੋਕ ਨੇ, ਇੱਕ ਉਦਾਹਰਨ ਦੇਣੀ ਹੈ, ਥੋੜ੍ਹਾ ਜਿਹਾ ਸਮਝਿਓ। ਭਿੰਡਰਾਂ ਵਾਲੇ ਦੀ ਫੋਟੋ ਦੇ ਪਿੱਛੇ ਖੜ੍ਹ ਕੇ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਇਹ ਉਹ ਕਿਰਲੀਆਂ ਨੇ, ਛਿਪਕਲੀਆਂ, ਤੁਹਾਡੇ ਘਰਾਂ ਵਿੱਚ ਵੀ ਹੈਗੀਆਂ ਨੇ। ਜਿੰਨੇ ਵੀ ਕੀੜੇ ਮਕੌੜੇ ਹੁੰਦੇ ਨੇ ਨਾ, ਮੱਖੀਆਂ ਮੱਛਰ, ਉਹਦੇ ਨਾਲ ਕਿਰਲੀਆਂ ਢਿੱਡ ਭਰ ਲੈਂਦੀਆਂ ਨੇ ਤੇ ਫਿਰ ਜਿਹੜੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ ਆਪਣੇ ਘਰਾਂ ਦੇ ਵਿੱਚ, ਉਹਨਾਂ ਦੇ ਪਿੱਛੇ ਲੁਕ ਜਾਂਦੀਆਂ ਨੇ। ਤੇ ਇਹ ਉਹੀ ਸੂਰਮੇ ਨੇ ਜਿਹੜੇ ਭਿੰਡਰਾਂ ਵਾਲੇ ਦੇ ਨਾਂ ਤੇ ਜਾਂ ਬਾਬਾ ਦੀਪ ਸਿੰਘ ਦੇ ਨਾਂ ਤੇ ਤੇ ਜਾਂ ਦੀਪ ਸਿੱਧੂ ਦੇ ਨਾਂ ਤੇ ਤੇ ਜਾਂ ਅੰਮ੍ਰਿਤਪਾਲ ਦੇ ਨਾਂ ਤੇ ਬਸ ਕਹਿੰਦੇ ਰਹਿਣਗੇ, ਸਾਨੂੰ ਤੇਰੀ ਲੋੜ ਹੈ, ਤੇਰੇ ਤੋਂ ਬਿਨਾਂ ਕੌਮ ਬਸਦੀ ਨਹੀਂ, ਤੇ ਜ਼ਰੂਰੀ ਹੈ ਬਾਜਾਂ ਵਾਲਿਆ, ਭਿੰਡਰਾਂ ਵਾਲਿਆ, ਛੇਤੀ ਆ ਜਾ, ਤੇਰੇ ਤੋਂ ਬਿਨਾਂ ਕੌਮ ਮਰ ਚੱਲੀ ਹੈ, ਬਚ ਨਹੀਂ ਸਕਦੀ। ਯਾਨੀ ਕਿ ਬਸ ਇੰਨੀ ਕੁ ਇਹਨਾਂ ਦੀ ਸੂਰਮਗਤੀ ਹੈ। ਤੇ ਦੂਜੀ ਗੱਲ, ਜਦੋਂ ਕੋਈ ਬੰਦਾ ਇਹਨਾਂ ਨੂੰ ਦਲੀਲ ਦੇ ਨਾਲ ਸਮਝਾਵੇ ਜਾਂ ਦਲੀਲ ਦੇ ਨਾਲ ਗੱਲ ਕਰੇ, ਉਦੋਂ ਫਿਰ ਇਹ ਤੁਸੀਂ ਇਹਨਾਂ ਦੇ ਕਮੈਂਟ ਪੜ੍ਹ ਕੇ ਦੇਖਿਆ ਕਰੋ, ਦੇ ਗਾਲ ਤੇ ਗਾਲ, ਦੇ ਗਾਲ ਤੇ ਗਾਲ। ਸਭ ਤੋਂ ਜ਼ਿਆਦਾ ਜੇ ਇਹ ਗਾਲ ਕੱਢਦੇ ਨੇ ਨਾ, ਮੈਨੂੰ ਕੱਢਦੇ ਆ। ਕਿਉਂ ਕੱਢਦੇ ਆ? ਕਿਉਂਕਿ ਮੈਂ ਜਿਹੜੀ ਗੱਲ ਕਹਿਣਾ ਉਹਦਾ ਜਵਾਬ ਇਹਨਾਂ ਕੋਲੇ ਹੁੰਦਾ ਨਹੀਂ। ਫਿਰ ਇਹਨਾਂ ਨੇ ਬਸ ਕਮੈਂਟ ਬਾਕਸ ਦੇ ਵਿੱਚ ਜਾਂ ਤਾਂ ਮੇਰੀ ਕੋਈ ਤਸਵੀਰ ਬਣਾ ਦੇਣੀ ਹੈ, ਕੁੱਤੇ ਦਾ ਮੂੰਹ ਲਾ ਕੇ, ਭੇਡ ਦਾ ਮੂੰਹ ਲਾ ਕੇ, ਹੋਰ ਕਈ ਤਰ੍ਹਾਂ ਦੀਆਂ, ਤੇ ਜਾਂ ਫਿਰ ਫੋਨ ਕਰਨਗੇ, ਤੂੰ ਇੰਨਾ ਕਿਉਂ ਬਕਵਾਸ ਕਰਦਾ ਗਿਆਨੀ? ਪਹਿਲਾਂ ਪਹਿਲਾਂ ਪਤਾ ਕਹਿਣਗੇ, ਗਿਆਨੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੁਹਾਡਾ ਪਰਿਵਾਰ ਠੀਕ ਹੈ ਪਿਆਰਿਓ, ਸਿਮਰਨ ਕਰਦੇ ਹੋ ਪਿਆਰਿਓ, ਤੁਸੀਂ ਜੀਵਨ ਵਧੀਆ ਚੱਲਦਾ ਪਿਆਰਿਓ, ਜਾਣੀ ਕਿ ਇੰਨਾ ਮਿੱਠਾ ਬੋਲਣਗੇ। ਜਦੋਂ ਮੈਂ ਇਹਨਾਂ ਨੂੰ ਕਹਿਣਾ ਵੀ ਤੂੰ ਨਾਂ ਦੱਸ, ਤੇਰਾ ਫੋਨ ਜਿਹੜਾ ਹੈ ਉਹਦੀ ਆਈਡੀ ਸ਼ੋਅ ਨਹੀਂ ਹੋ ਰਹੀ, ਤੇਰੀ ਫੋਟੋ ਸ਼ੋਅ ਨਹੀਂ ਹੋ ਰਹੀ, ਫਿਰ ਕਹਿਣਗੇ ਤੈਂ ਕੀ ਲੈਣਾ, ਫਿਰ ਗਾਲ ਕੱਢਣਗੇ। ਜਾਣੀ ਕਿ ਇਹ ਉਹ ਸੂਰਮੇ ਨੇ ਜਿਹੜੇ ਆਪਣੀ ਆਈਡੀ ਤੇ ਆਪਣੀ ਫੋਟੋ ਵੀ ਨਹੀਂ ਲਾ ਸਕਦੇ, ਇੰਨੇ ਡਰਪੋਕ ਨੇ। ਆ ਇਹਨਾਂ ਦੀ ਕਰਤੂਤ ਹੈ। ਮੈਂ ਇੱਕ ਹੈਂਡੀਕੈਪ ਬੰਦਾ ਔਰ ਮੈਂ ਕਿਸੇ ਨੂੰ ਗਾਲ ਨਹੀਂ ਕੱਢਦਾ, ਕਿਸੇ ਨੂੰ ਮੈਂ ਧਮਕੀ ਨਹੀਂ ਦਿੰਦਾ, ਆਪਾਂ ਕੇਵਲ ਗੱਲ ਕਰਦੇ ਹਾਂ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਸਾਹਮਣੇ ਇੱਕ ਤਖਤ ਤੇ ਬੈਠਾ ਰਾਜਾ, ਗੁਰੂ ਪਾਤਸ਼ਾਹ ਉਹਨੂੰ ਸੰਬੋਧਨ ਹੁੰਦੇ ਆ, ਤੇ ਉਹ ਰਾਜਾ ਜਿਹੜਾ ਪਰਜਾ ਦੇ ਲਾਇਕ ਨਾ ਹੋਵੇ, ਉਹਦਾ ਰਾਜ ਭਾਗ ਚੰਗਾ ਨਾ ਹੋਵੇ, ਉਹਨੂੰ ਲਾਹਨਤਾਂ ਅੱਜ ਵੀ ਪੈਂਦੀਆਂ ਨੇ। ਤੇ ਉਦੋਂ ਗੁਰੂ ਸਾਹਿਬ ਨੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਸ਼ਬਦ ਵਰਤਿਆ, ਤੇ ਅਸੀਂ ਤਾਂ ਉਹ ਸ਼ਬਦ ਵੀ ਨਹੀਂ ਵਰਤਦੇ। ਮੈਂ ਤਾਂ ਬੜੇ ਪਿਆਰ ਨਾਲ ਫਤਿਹ ਬੁਲਾ ਕੇ ਸ਼ੁਰੂ ਕਰਦਾ, ਫਤਿਹ ਬੁਲਾ ਕੇ ਸਮਾਪਤ ਕਰਦਾ। ਜਿਹੜੀ ਕਰਤੂਤ ਹੁੰਦੀ ਹੈ ਉਹ ਮੈਂ ਥੋੜ੍ਹੀ ਬਹੁਤ ਦੱਸ ਦਿੰਦਾ ਹੁੰਦਾ। ਅੱਜ ਹੀ ਤੁਹਾਨੂੰ ਮੈਂ ਇੱਕ ਗੱਲ ਦੱਸਦਾ। ਇੱਕ ਫੁਕਰੇ ਨੇ ਨਾ ਮੈਨੂੰ ਫੋਨ ਕੀਤਾ, ਕਹਿੰਦਾ ਜੀ ਵਧਾਈਆਂ ਹੋਣ ਤੁਹਾਨੂੰ। ਮੈਂ ਕਿਹਾ ਕੀ? ਅੰਮ੍ਰਿਤਪਾਲ ਦੀ ਕਹਿੰਦਾ ਐਨ ਐਸ ਏ ਵਧਾਤੀ। ਹੁਣ ਇਹਨਾਂ ਨੂੰ ਤੁਸੀਂ ਦੇਖੋ ਵੀ ਲੱਖਣ ਕਿੰਨਾ ਕੁ ਹੈ। ਅੰਮ੍ਰਿਤਪਾਲ ਦਾ ਮੈਂ ਇਨਸਾਨ ਹੋਣ ਦੇ ਨਾਂ ਤੇ ਕੋਈ ਵਿਰੋਧ ਨਹੀਂ ਕਰਦਾ, ਅੰਮ੍ਰਿਤਪਾਲ ਦੀਆਂ ਜਿਹੜੀਆਂ ਹਰਕਤਾਂ ਨੇ ਵਿਰੋਧ ਉਹਦਾ ਹੋ ਰਿਹਾ। ਕੱਲ੍ਹ ਨੂੰ ਅੰਮ੍ਰਿਤਪਾਲ ਜੇ ਸੰਵਿਧਾਨ ਦੀ ਸਹੁੰ ਚੁੱਕ ਕੇ ਐਮਪੀ ਬਣ ਕੇ ਕੋਈ ਵਧੀਆ ਕੰਮ ਕਰਦਾ ਹੈ ਪੰਜਾਬ ਦੇ ਵਿੱਚ, ਕੋਈ ਪੰਥ ਪੰਥਕ ਧਿਰ ਖੜੀ ਹੁੰਦੀ ਹੈ, ਉਹਦੀ ਸ਼ਲਾਘਾ ਵੀ ਕੀਤੀ ਜਾਊ, ਉਹਦੀ ਸਿਫਤ ਵੀ ਕੀਤੀ ਜਾਊ, ਚੰਗੇ ਨੂੰ ਚੰਗਾ ਕਿਹਾ ਜਾਊ। ਪਰ ਜਿਹੜੀ ਐਨ ਐਸ ਏ ਪੰਜਾਬ ਗੌਰਮੈਂਟ ਨੇ ਵਧਾਈ ਹੈ, ਉਹਦੇ ਪਿੱਛੇ ਕਾਰਨ ਕੀ ਹੈ ਕਿ ਰਿਪੋਰਟ ਮੰਗੀ ਹੋਣੀ ਹੈ, ਉਹਨਾਂ ਨੇ ਕਿਹਾ ਹੋਣਾ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ, ਇਸ ਕਰਕੇ ਐਨਐਸਏ ਵਧਾਤੀ। ਬਾਕੀ ਉਹ ਕੋਰਟ ਦੇ ਜ਼ਰੀਏ ਰਿਹਾ ਹੋ ਸਕਦਾ, ਐਮਪੀ ਜਿੱਤਿਆ ਹੋਇਆ। ਪਰ ਜਿਹੜੇ ਇਹ ਫੁਕਰੇ ਲੋਕ ਨੇ ਨਾ, ਜਿਹਨੂੰ ਮੈਂ ਭੇਡਾਂ ਕਹਿੰਦਾ ਹੁੰਦਾ, ਜਾਣੀ ਕਿ ਮੈਨੂੰ ਵਧਾਈਆਂ ਕਿਉਂ ਦਿੰਦੇ ਆ ਵੀ ਇਹ ਕੁਛ ਨਾ ਕੁਛ ਬੋਲੇ ਫਿਰ ਅਸੀਂ ਸਵਾਦ ਲਈਏ। ਜਦੋਂ ਮੈਂ ਬੋਲਣਾ ਹੁੰਦਾ ਨਾ, ਮੈਂ ਕਿਸੇ ਦੀ ਗੱਲ ਨਹੀਂ ਸੁਣਦਾ। ਜਿੰਨਾ ਮਰਜ਼ੀ ਮੈਨੂੰ ਕੋਈ ਮੱਤਾਂ ਦੇਈ ਜਾਵੇ, ਜਿੰਨੇ ਮਰਜ਼ੀ ਮੈਨੂੰ ਤੁਸੀਂ ਲਿਖ ਕੇ ਮੈਸੇਜ ਕਰੀ ਚੱਲੋ, ਜੋ ਅਸੀਂ ਬੋਲਣਾ ਹੁੰਦਾ ਨਾ, ਆਪਣੀ ਮਰਜ਼ੀ ਦੇ ਨਾਲ ਬੋਲਣਾ ਹੁੰਦਾ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ, ਬਥੇਰੇ ਮੀਡੀਆ ਵਾਲੇ ਫੋਨ ਕਰਦੇ ਆ, ਮੈਂ ਇੱਕੋ ਹੀ ਜਵਾਬ ਦੇ ਦੇਣਾ, ਮੁੜ ਕੇ ਫੋਨ ਨਹੀਂ ਕਰਦੇ। ਮੈਂ ਕਿਹਾ ਦਸ ਹਜ਼ਾਰ ਰੁਪਇਆ ਲਊ, ਦਸ ਮਿੰਟ ਦਾ ਇੰਟਰਵਿਊ ਕਰ ਲਿਓ, ਫਿਰ ਮੁੜ ਕੇ ਫੋਨ ਨਹੀਂ ਕਰਦੇ। ਇਹ ਜਵਾਬ ਦੇਣ ਵਾਸਤੇ ਬਹੁਤ ਵਧੀਆ ਤਰੀਕਾ ਹੈ, ਮੁੜ ਕੇ ਨਹੀਂ ਗੱਲ ਕਰਨਗੇ। ਕਿਉਂਕਿ ਜਿਹੜਾ ਕੁਝ ਅੱਜ ਚੱਲ ਰਿਹਾ, ਇਹ ਦੋ ਚਾਰ ਗੱਲਾਂ ਸਵਾਲ ਕਰਨਗੇ, ਤੋੜ ਮਰੋੜ ਕਰਕੇ ਫਿਰ ਉਹਨੂੰ ਪੇਸ਼ ਕਰਨਗੇ। ਗਿਆਨੀ ਬੂਟਾ ਸਿੰਘ ਆਹ ਕਹਿੰਦਾ, ਬੂਟਾ ਸਿੰਘ ਨੇ ਆਹ ਕਹਿਤਾ, ਬਸ ਆਹ ਗੱਲ ਹੈ ਇਹਨਾਂ ਕੋਲੇ। ਮੈਂ ਜਿਹੜੀ ਗੱਲਬਾਤ ਅੱਜ ਕੀਤੀ ਹੈ ਨਾ, ਸ਼ੁਰੂ ਇੱਥੋਂ ਕੀਤੀ ਸੀ ਵੀ ਜਿਹੜੇ ਅੱਜ ਸੂਰਮੇ ਨੇ ਪੰਜਾਬ ਦੇ ਵਿੱਚ, ਜਿਹੜੇ ਕਹਿੰਦੇ ਸਾਨੂੰ ਭਿੰਡਰਾਂ ਵਾਲੇ ਦੀ ਲੋੜ ਹੈ, ਸਾਨੂੰ ਬਾਜਾਂ ਵਾਲੇ ਦੀ ਲੋੜ ਹੈ, ਸਾਨੂੰ ਅੰਮ੍ਰਿਤਪਾਲ ਦੀ ਲੋੜ ਹੈ, ਸਾਨੂੰ ਦੀਪ ਸਿੱਧੂ ਸਿੱਧੂ ਦੀ ਲੋੜ ਹੈ, ਯਾਨੀ ਕਿ ਆਪ ਨਹੀਂ ਕੱਖ ਵੀ ਕਰਨਾ। ਉਹ ਜਿਵੇਂ ਪੰਜਾਬੀ ਦੇ ਵਿੱਚ ਕਹਿੰਦੇ ਨੇ, ਬਹੂਆਂ ਤੋਂ ਚੋਰ ਮਰਵਾਉਣੇ ਜਾਂ ਤੀਵੀਆਂ ਤੋਂ ਚੋਰ ਮਰਵਾਉਣੇ, ਉਹ ਗੱਲਾਂ ਇਹਨਾਂ ਦੀਆਂ। ਆਪ ਨਹੀਂ ਕੁਝ ਕਰਨਾ, ਬਸ ਦੂਜਿਆਂ ਨੂੰ ਬਾਜਾਂ ਮਾਰੀ ਜਾਣੀਆਂ ਨੇ। ਮੈਂ ਇਹ ਬੇਨਤੀ ਤਾਂ ਕੀਤੀ ਹੈ ਕਿ ਇਹ ਉਹ ਸੂਰਮੇ ਨੇ ਜਿਹੜਾ ਜਿਨ੍ਹਾਂ ਦੀ ਜ਼ਬਾਨ ਤੇ ਹਰ ਵਕਤ ਗਾਲੀ ਗਲੋਚ, ਕੋਈ ਮਤਲਬ ਨਹੀਂ ਇਹਨਾਂ ਨੂੰ ਵੀ ਅਸੀਂ ਸਿੱਖ ਕੌਮ ਦੇ ਵਿੱਚ ਜੰਮੇ ਪਲੇ ਹਾਂ, ਕੋਈ ਮਤਲਬ ਨਹੀਂ ਵੀ ਸਾਡੇ ਸਿਰ ਤੇ ਦਸਤਾਰ ਹੈ, ਕੋਈ ਮਤਲਬ ਨਹੀਂ ਸਾਡੇ ਮੂੰਹ ਤੇ ਦਾੜ੍ਹੀ ਹੈ, ਸਾਡੇ ਸਰੀਸਾ ਪਾਇਆ, ਕੋਈ ਮਤਲਬ ਨਹੀਂ ਇਹਨਾਂ ਨੂੰ। ਬਸ ਮੈਂ ਜਿਹੜੀ ਅੱਜ ਗੱਲ ਕੀਤੀ ਆ ਨਾ, ਤੇ ਇਹ ਜਿਹੜੇ ਸੂਰਮੇ ਨੇ ਪੰਜਾਬ ਦੇ, ਇਹ ਸੂਰਮੇ ਨਾ ਹੁਣ ਇਹ ਚਾਹੁੰਦੇ ਆ ਵੀ ਅੰਮ੍ਰਿਤਪਾਲ ਤਾਂ ਸ਼ਾਇਦ ਰਿਹਾ ਨਾ ਹੋਵੇ, ਹੁਣ ਇਹਨਾਂ ਨੂੰ ਕੋਈ ਨਾ ਕੋਈ ਹੋਰ ਜਰਨੈਲ ਲੱਭੇ, ਕਿਉਂਕਿ ਜ਼ਿਆਦਾਤਰ ਜਿਹੜੇ ਵਿਹਲੜ ਨੇ, ਜਦੋਂ ਕੋਈ ਨਾ ਕੋਈ ਮੁਹਿੰਮ ਚੱਲ ਪੈਂਦੀ ਹੈ, ਫਿਰ ਪ੍ਰਸ਼ਾਦਾ ਪਾਣੀ ਵਧੀਆ ਮਿਲ ਜਾਂਦਾ, ਨਸ਼ਾ ਮਿਲ ਜਾਂਦਾ ਇਹਨਾਂ ਨੂੰ, ਗੰਦ ਪਾਉਣ ਵਾਸਤੇ ਟਾਈਮ ਮਿਲ ਜਾਂਦਾ।
ਤੇ ਇਹਨਾਂ ਸੂਰਮਿਆਂ ਨੇ ਜਿੰਨਾ ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਬਸ ਜਿਵੇਂ ਪਹਿਲਾਂ ਕਹੀ ਸੀ ਕਿ ਜਿਵੇਂ ਛਿਪਕਲੀਆਂ ਜਿਹੜੀਆਂ ਘਰਾਂ ਵਿੱਚ ਰਹਿੰਦੀਆਂ ਨੇ, ਕੀੜੇ ਮਕੌੜੇ ਖਾ ਕੇ, ਮੱਖੀ ਮੱਛਰ ਖਾ ਕੇ ਉਹ ਫੋਟੋਆਂ ਪਿੱਛੇ ਲੁਕ ਜਾਂਦੀਆਂ ਨੇ, ਤੇ ਇਹ ਪੰਜਾਬ ਦੇ ਉਹ ਸੂਰਮੇ ਨੇ। ਸੰਤ ਜਰਨੈਲ ਸਿੰਘ ਦੀ ਫੋਟੋ ਮੂਹਰੇ ਰੱਖ ਲੈਣੀ ਹੈ ਤੇ ਜਾਂ ਦੀਪ ਸਿੰਘ ਦੀ ਰੱਖ ਲੈਣੀ ਹੈ, ਅੰਮ੍ਰਿਤਪਾਲ ਦੀ ਰੱਖ ਲੈਣੀ ਹੈ, ਜਾਂ ਸਿਮਰਨਜੀਤ ਮਾਨ ਨੂੰ ਮੂਹਰੇ ਲਾ ਲੈਣਾ, ਜਾਂ ਗੁਰੂ ਪਾਤਸ਼ਾਹ ਦੀ ਫੋਟੋ ਮੂਹਰੇ ਰੱਖ ਲੈਣੀ ਹੈ ਤੇ ਪਿੱਛੇ ਖੜ ਕੇ ਆਪ ਜੈਕਾਰੇ ਛੱਡੀ ਜਾਣੇ ਆ, ਲੋਕਾਂ ਦੇ ਪੁੱਤਾਂ ਨੂੰ ਮੂਹਰੇ ਮਰਨ ਲਈ ਛੱਡ ਦੇਣਾ। ਇਹ ਉਹ ਸੂਰਮੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।